ਧੰਨਵਾਦ ਪ੍ਰਮਾਤਮਾ ਦਾ ਸੁਭਰ ਗੁਜਾਰਾ ਉਸ ਮਾਲਕ ਦਾ ਜਿਹੜਾ ਦੀ ਕਿਰਪਾ ਸਦਕਾ ਜਿੱਥੇ ਇਹ ਸੇਵਾ ਵਧੀਆ ਤੇ ਸੇਵਾਦਾਰ ਬਣ ਕੇ ਐਮਐਲਏ ਬਣ ਕੇ ਵੀ ਸੇਵਾਦਾਰੀ ਸਮਝਦੇ ਸੀ ਆਪਣੇ ਨੂੰ ਸੇਵਾ ਹਲਕੇ ਦੀ ਕਰਦੇ ਸੀ ਪੁਰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਰਾਗਵ ਚੱਡਾ ਜੀ ਦਾ ਸੰਦੀਪ ਪਾਠਕ ਜੀ ਦਾ ਦਿਨੋਂ ਧੰਨਵਾਦ ਕਿ ਜਿਹਨਾਂ ਨੇ ਇੰਨੀ ਵੱਡਾ ਵਿਸ਼ਵਾਸ ਕੀਤਾ ਤਾਂ ਮੈਂ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ ਤੇ ਵਾਦਾ ਵੀ ਕਰਦਾ ਕਿ ਜਿਹੜੇ ਵਿਸ਼ਵਾਸ ਨਾਲ ਉਹਨਾਂ ਨੇ ਜ਼ਿੰਮੇਵਾਰੀ ਦਿੱਤੀ ਆ ਸੋ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਨਾਲ ਵੀ ਵਾਦਾ ਕਰਦਾਂਗੇ ਪੂਰੀ ਇਮਾਨਦਾਰੀ ਨਾਲੇ ਸੇਵਾ ਨਵਾਵਾਂਗੇ ਪਰ ਕਹਿੰਦੇ ਲਾਈਨ ਤੋਂ ਬੜੇ ਜਾਣੇ ਲੱਗੀ ਹੋਈ ਸੀ ਕਿ ਨੂੰ ਦਾਣਾ ਸ਼ਹਿਰ ਤੋਂ ਪਰ ਕਹਿੰਦੇ ਕਿ ਕਿਸਮਤ ਤੁਹਾਡੀ ਖੁੱਲੀ ਹੈ ਇਹ ਦੇਖੋ ਸਾਰੇ ਭਰਾ ਹੀ ਅਸੀਂ 14 ਦੇ 14 ਲੁਧਿਆਣਾ ਜ਼ਿਲ੍ਹੇ ਦੇ ਸਾਡੇ ਐਮਐਲਏ ਸਭਾਂ ਭੈਣਾ ਵੀ ਆ ਭਰਾ ਵੀ ਆ ਸਾਰਿਆਂ ਨੂੰ ਅਸੀਂ ਉਹ ਮੇ ਤੋਂ ਵੱਡੇ ਵੀ ਸੀਨੀਅਰ ਵੀ ਆ ਤੇ ਸਾਰੇ ਇਕੱਠੇ ਹੋ ਕੇ ਲੁਧਿਆਣਾ ਦੀ ਸੇਵਾ ਵੀ ਕਰਾਂਗੇ ਤੇ ਪੰਜਾਬ ਦੀ ਸੇਵਾ ਕਰਾਂਗੇ ਇੱਕ ਚੀਜ਼ ਹੋਰ ਕਿਤਨਾ ਕਿਤੇ ਦੇਖਿਆ ਜਾਂਦਾ ਸੀਗਾ ਕਿ ਇੱਕ ਹਲਕੇ ਦੀ ਸੇਵਾ ਕਰਨੀ ਇੰਨੀ ਕ ਸਹੀ ਰਹੀ ਔਰ ਕਿੰਨਾ ਉਹ ਜੋ ਪੂਰਾ ਪੰਜਾਬ ਅੱਗੇ ਆ ਜਾਂਦਾ ਜਦੋਂ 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 ਸੇਵਾਦਾਰ ਬਣ ਕੇ ਤੁਸੀਂ ਕੋਈ ਵੀ ਸੇਵਾ ਕਰਦੇ ਹੋ ਪਰਮਾਤਮਾ ਵੀ ਕਿਰਪਾ ਕਰਦਾ ਤੇ ਪਾਰਟੀ ਦੇ ਵੀ ਜਿਹੜੇ ਸੀਨੀਅਰ ਲੀਡਰਸ਼ਿਪ ਸਾਹਿਬ ਹੈ ਲੀਡਰਸ਼ਿਪ ਆਨ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਜਿਹੜਾ ਵਰਕਰ ਹੈ ਕਿਵੇਂ ਸੇਵਾ ਨਿਭਾ ਰਿਹਾ ਕਿੰਨੀ ਇਮਾਨਦਾਰੀ ਨਾਲ ਕਿੰਨੀ ਵਫਾਦਾਰੀ ਨਾਲ ਸੋ ਉਹਦੇ ਅੱਜ ਪਰਮਾਤਮਾ ਨੇ ਵੀ ਕਿਰਪਾ ਕੀਤੀ ਤੇ ਸੀਨੀਅਰ ਲੀਡਰਸ਼ਿਪ ਨੇ ਵੀ ਅੱਜ ਬਹੁਤ ਵੱਡੀ ਕਿਰਪਾ ਕੀਤੀ ਆ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਔਰ ਦੁਆਰਾ ਫਿਰ ਤੁਹਾਡੇ ਚੈਨਲ ਨਹੀਂ ਪੂਰੇ ਪੰਜਾਬ ਦੇ ਲੋਕਾਂ ਨਾਲ ਵਾਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਪੂਰੇ ਉਹਨਾਂ ਦੇ ਜੋ ਉਮੀਦਾਂ ਉਹ ਤੇ ਖਰਾ ਉਤਰ। ਘਰਦਿਆਂ ਦੀ ਇੱਕ ਸ਼ਿਕਾਇਤ ਲਈ ਸੀ ਤੇ ਇਸ ਘਰਦਿਆਂ ਨਾਲ ਗੱਲ ਕੀਤੀ ਸੀ ਕਹਿੰਦੇ ਐਮਐਲਏ ਬਣ ਕੇ ਨਹੀਂ ਟਾਈਮ ਦਿੰਦੇ ਤੇ ਹੁਣ ਤਾਂ ਮੰਤਰੀ ਬਣ ਕੇ ਹੁਕਮ ਜਰੂਰੀ ਹੈ। ਦੇਖੋ ਜਦੋਂ ਘਰਦਿਆਂ ਨੇ ਸੇਵਾਦਾਰੀ ਪਰਮਾਤਮਾ ਨੇ ਬਣਾਤਾ ਤੇ ਘਰਦਿਆਂ ਨੂੰ ਨਾਲ ਪੂਰੀ ਸੇਵਾ ਮਿਲੀ ਹੋਈ ਹੈ। ਤੋਂ ਮਾਲਕ ਨੇ ਵੀ ਇਹੀ ਵਾਦਾ ਕੀਤਾ ਹੈ ਨਾ ਕਿ ਜੀਵਨ ਲਿਵਾਓ। ਪੂਰੀ ਇਮਾਨਦਾਰ ਨਿਸ਼ਾਨਾ ਪਹਿਲਾ ਕੰਮ ਕੀ ਹੋਗਾ ਪਹਿਲਾ ਕੰਮ ਸ੍ਰੀ ਗੁਰਦੁਆਰਾ ਸਾਹਿਬ ਤੋਂ ਟਿਕਣਾ ਉਸ ਤੋਂ ਬਾਅਦ ਚੰਡੀਗੜ੍ਹ ਬਣਾ ਸੀਐਮ ਸਾਹਿਬ ਨੇ ਕੱਲ 12 ਵਜੇ ਮੀਟਿੰਗ ਹੈ ਉਸ ਤੋਂ ਬਾਅਦ ਪੰਜਾਬ ਦੀ ਸੇਵਾ ਪੰਜਾਬ ਨੂੰ ਮੁੜ ਪੰਜਾਬ ਬਣਾਉਣ ਦੇ ਵਿੱਚ ਪੂਰਾ ਜੋਰ ਲਾਵਾਂਗੇ ਰੰਗਲਾ ਪੰਜਾਬ ਪੰਜਾਬ ਰੰਗਲਾ ਪੰਡਿਆ ਬਣੂਗਾ ਮੁੱਖ ਮੰਤਰੀ ਸਰਦਾਰ ਭੌਂਤ ਸਿੰਘ ਮਾਨ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਹੈ ਜਿਹੜਾ ਵੀ ਹੁਕਮ ਕਰ ਲਗੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ ਦਿਨ ਨਾਲ ਤੇ ਕਰਾਂਗੇ ਤੇ ਪੂਰੀ ਸੇਵਾ ਕਰਾਂਗੇ